ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੋਨੀ ਟੀਵੀ ਤੇ ਬਹੁਤ ਵੱਡੇ ਚੈਨਲ ਤੇ ਕੌਣ ਬਣੇਗਾ ਕਰੋੜਪਤੀ, KBC show ਚੱਲਦਾ ਤੇ ਜਿਹਦੇ ਵਿੱਚ ਲਾਸਟ ਤੇ ਸਵਾਲ ਦਾ ਜਵਾਬ ਦੇਣ ਵਾਲੇ ਨੂੰ 7.5 ਕਰੋੜ ਰੁਪਈਆ ਮਿਲਦਾ ਹੈ। ਤੇ ਇਹ ਸ਼ੋਅ ਹੋਸਟ ਕੌਣ ਕਰਦੇ ਆ? ਅਮਿਤਾਭ ਬੱਚਨ। ਇਹਦੇ ਵਿੱਚ ਇੱਕ ਸਵਾਲ ਪੁੱਛਿਆ ਗਿਆ ਕਿਸੇ ਔਰਤ ਤੋਂ, ਸਵਾਲ ਆਇਆ ਸੀ ਜਾਣੀ ਕਿ ਉਹ ਕਹਿੰਦੇ, ਦੱਸੋ ਵੀ ਪੰਜਾਬ ਦੇ ਵਿੱਚ ਸੁਖਬੀਰ ਬਾਦਲ ਕਿਹੜੀ ਪਾਰਟੀ ਦਾ ਪ੍ਰਧਾਨ ਹੈ, ਜਾਣੀ ਕਿ ਪ੍ਰੈਜ਼ੀਡੈਂਟ ਹੈ? ਇਹ ਸਵਾਲ ਪੁੱਛਿਆ ਗਿਆ ਤੇ ਉਹਨੇ ਔਰਤ ਨੇ ਦੱਸਤਾ ਵੀ ਸ਼੍ਰੋਮਣੀ ਅਕਾਲੀ ਦਲ ਦਾ। ਇਹ ਆਮ ਲੋਕਾਂ ਵਾਸਤੇ ਤਾਂ ਨਾਰਮਲ ਜਿਹੀ ਗੱਲ ਹੈ, ਕਿਉਂਕਿ ਜਿਹੜੇ KBC show ਚਲਾਉਂਦੇ ਆ, ਉਹਨਾਂ ਦਾ ਜਿਹੜਾ ਇਹ ਬਜਟ ਹੈ ਕਰੋੜਾਂ ਰੁਪਈਆਂ ਦਾ, ਤੇ ਐਡੀਟਰ ਜਾਂ ਰਾਈਟਰ ਪੂਰੀ ਦੁਨੀਆ ਦੇ ਵਿੱਚੋਂ ਸਵਾਲ ਲੈ ਕੇ ਆਉਂਦੇ ਆ ਤੇ ਉਹਦਾ ਜਿਹੜਾ ਆਨਸਰ ਹੁੰਦਾ ਹੈ ਤੇ ਉਹ ਦੇਣਾ ਪੈਂਦਾ, ਤਾਂ ਉੱਥੋਂ ਕੋਈ ਬੰਦਾ ਜਿੱਤ ਸਕਦਾ। ਇਹ ਆਮ ਲੋਕਾਂ ਵਾਸਤੇ ਬਿਲਕੁਲ ਨਾਰਮਲ ਗੱਲ ਹੈ, ਕੋਈ ਵੱਡੀ ਗੱਲ ਨਹੀਂ, ਪਰ ਇਹ ਚੈਨਲ ਬਹੁਤ ਵੱਡਾ ਹੈ, ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਜਾਂਦਾ। ਤੇ ਪਿੱਛੇ ਜਿਹੇ ਇੱਕ ਗੱਲ ਚੱਲੀ ਸੀ ਕਿ ਬੰਬੇ ਦੀ ਕੋਈ ਕੰਪਨੀ ਹੈ ਜਿਹੜੀ ਸੁਖਬੀਰ ਬਾਦਲ ਨੂੰ ਮੁੱਖ ਮੰਤਰੀ ਦਾ ਚਿਹਰਾ ਮੋਹਰਾ ਬਣਾਉਣ ਵਾਸਤੇ, ਜਾਣੀ ਕਿ ਦੁੱਧ ਧੋਤਾ ਬਣਾਉਣ ਵਾਸਤੇ 12 ਕਰੋੜ ਰੁਪਈਆ ਲੈਂਦੀ ਹੈ, ਜਾਣੀ ਕਿ ਮਹੀਨੇ ਦਾ 1 ਕਰੋੜ ਰੁਪਈਆ, ਸਾਲ ਦਾ 12 ਕਰੋੜ ਰੁਪਈਆ ਲੈਂਦੀ ਹੈ। ਇਹ ਖਬਰਾਂ ਚੱਲੀਆਂ ਹੋਈਆਂ ਨੇ। ਤੇ ਹੁਣ ਜਿਹੜੇ ਬੰਦੇ ਸਾਲ ਦਾ 12 ਕਰੋੜ ਦੇ ਸਕਦੇ ਨੇ, ਇਹ ਕਹਿ ਲਈਏ ਵੀ ਬਗਲੇ ਨੂੰ ਹੰਸ ਬਣਾਉਣ ਵਾਸਤੇ, ਖੋਤੇ ਨੂੰ ਘੋੜਾ ਬਣਾਉਣ ਵਾਸਤੇ, ਇਹੀ ਕਹਿ ਸਕਦੇ ਹਾਂ। ਜਾਂ ਜਿਵੇਂ ਕਹਿੰਦੇ ਖੋਤੇ ਦੇ ਖੱਲ ਪਾ ਕੇ ਸ਼ੇਰ ਬਣਾਤਾ ਸੀ, ਜਾਣੀ ਕਿ ਜਿੰਨੇ ਗੁਨਾਹ ਕੀਤੇ ਨੇ ਵੀ ਉਹ ਮਾਫ ਕੀਤੇ ਜਾਣ, ਗੰਗਾ ਵਿੱਚ ਇਸ਼ਨਾਨ ਕਰਕੇ ਪਵਿੱਤਰ ਬਣਾ ਕੇ ਪੇਸ਼ ਕੀਤਾ ਜਾਵੇ ਵੀ ਸੁਖਬੀਰ ਬਾਦਲ ਦੁਨੀਆ ਦਾ ਸਭ ਤੋਂ ਭਲਾ ਮਾਨਸ ਬੰਦਾ ਹੈ। ਇਦਾਂ ਚਿਹਰਾ ਮੋਹਰਾ ਬਣਾਉਣ ਵਾਸਤੇ 12 ਕਰੋੜ ਰੁਪਈਆ ਕੰਪਨੀ ਨੂੰ ਦਿੰਦੇ ਨੇ ਇਹ। ਇਹ 12 ਕਰੋੜ ਰੁਪਈਆ ਜਾਂਦਾ ਕਿੱਥੋਂ ਹੈ ਜੀ?
ਨਾ ਤਾਂ ਸਵਰਗਵਾਸੀ ਬੀਬਾ ਸੁਰਿੰਦਰ ਕੌਰ ਦੇ ਅਕਾਊਂਟ ਵਿੱਚੋਂ ਜਾਂਦਾ ਹੋਊ, ਬਾਦਲ ਉਹਦੀ ਮੰਮੀ ਹੈ, ਤੇ ਨਾ ਸਵਰਗਵਾਸੀ ਪਿਤਾ ਪ੍ਰਕਾਸ਼ ਸਿੰਘ ਬਾਦਲ ਦੇ ਅਕਾਊਂਟ ਵਿੱਚੋਂ ਜਾਂਦਾ ਹੋਊ, ਕਿਉਂਕਿ ਬਾਦਲ ਨੂੰ ਤਾਂ ਪਿਓ ਮੰਨਦੇ ਹੀ ਨਹੀਂ ਉਹ। ਉਹ ਤਾਂ ਕਹਿੰਦਾ ਸਾਡੇ ਪਿਤਾ ਦੇ ਸਮਾਨ ਨੇ। ਕਈ ਲੋਕ ਤਾਂ ਹੋਰ ਪਾਸੇ ਵੀ ਲੈ ਜਾਂਦੇ ਨੇ ਗੱਲ ਨੂੰ ਵੀ 64 ਦੇ ਵਿੱਚ, 1964 ਦੇ ਵਿੱਚ ਬਾਦਲ ਸਾਹਿਬ ਜੇਲ੍ਹ ਵਿੱਚ ਸੀ ਤੇ ਸੁਖਬੀਰ ਬਾਦਲ ਦਾ ਜਨਮ 64 ਵਿੱਚ ਹੋਇਆ, ਫਿਰ ਇਹ ਮਿਹਰਬਾਨੀ, ਇਦਾਂ ਕਰਕੇ ਗੱਲ ਕੋਈ ਚੱਲਦੀ ਹੈ। ਜਿਵੇਂ ਉਹ ਭਗਵੰਤ ਮਾਨ ਦਾ ਇੱਕ ਸ਼ੋਅ ਸੀਗਾ ਸ਼ਾਇਦ, ਉਹਦੇ ਵਿੱਚ ਉਹ ਕਹਿੰਦੇ ਕਿਸੇ ਦੇ ਘਰੇ ਮੁੰਡਾ ਹੋਇਆ, ਉਹ ਖੁਸ਼ੀ ਮਨਾਉਣ ਵੇਲੇ ਗਾਣਾ ਲਾਤਾ, "ਗੁਆਂਢੀਆਂ ਦੀ ਮਿਹਰਬਾਨੀ ਹੈ, ਗੁਆਂਢੀਆਂ ਦੀ ਮਿਹਰਬਾਨੀ ਹੈ।" ਸਮਝਣ ਵਾਲੇ ਸਮਝ ਗਏ ਸੀ ਵੀ ਮੁੰਡਾ ਤੁਹਾਡੇ ਹੋਇਆ। ਇਹ ਮੇਰਾ ਕੁਛ ਨਹੀਂ, ਇਹ ਗੱਲਾਂ ਬਾਤਾਂ ਸਾਰੀਆਂ ਫੇਸਬੁੱਕ ਤੋਂ, ਯੂਟਿਊਬ ਤੋਂ, ਇੰਟਰਨੈਟ ਤੋਂ ਮੈਂ ਚੱਕੀਆਂ ਹੋਈਆਂ ਨੇ। ਬਸ ਮੇਰੇ ਕੋਲ ਇੰਨੀ ਕੁ ਅਕਲ ਹੈ ਵੀ ਮੇਰੇ ਕੋਲ ਸੂਈ ਵਧੀਆ ਹੁੰਦੀ ਹੈ, ਧਾਗਾ ਪਾ ਕੇ ਉਹਨੂੰ ਸਿਉਣਾ ਆਉਂਦਾ ਹੈ, ਉਹ ਤਾਰਾਂ ਜੋੜਨੀਆਂ ਆਉਂਦੀਆਂ ਨੇ, ਪਲਾਸ ਵਧੀਆ ਸਾਡੇ ਕੋਲ, ਜਿੱਥੇ ਤਾਰ ਜੋੜਨੀ ਉੱਥੇ ਜੋੜ ਦਿੰਦੇ ਹਾਂ। ਸਾਡਾ ਇੰਨਾ ਕੁ ਕੰਮ ਹੈ। ਤੇ ਹੁਣ ਜਿਹੜੇ ਬੰਦੇ ਕਹਿੰਦੇ ਵੀ 1 ਕਰੋੜ ਰੁਪਈਆ ਸੁਖਬੀਰ ਬਾਦਲ ਨੂੰ ਭਲਾ ਮਾਨਸ ਬਣਾਉਣ ਵਾਸਤੇ ਕਿਸੇ ਬੰਬੇ ਦੀ ਕੰਪਨੀ ਨੂੰ ਦਿੱਤਾ ਜਾਂਦਾ ਹੈ, ਤੇ ਉਹਨਾਂ ਨੇ KBC ਵਾਲਿਆਂ ਨੂੰ ਵੀ ਦਿੱਤਾ ਹੋਊ 5-7 ਕਰੋੜ ਰੁਪਈਆ, ਵੀ ਸਾਡਾ ਸਵਾਲ ਵੀ ਐਡ ਕਰ ਦਿਓ, ਪੂਰੀ ਦੁਨੀਆ ਵਿੱਚ ਜਾਵੇ ਸੁੱਖੇ ਗੱਪੀ ਦਾ ਮੈਸੇਜ ਵੀ ਕੌਣ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ? ਸੁਖਬੀਰ ਬਾਦਲ ਸੁੱਖਾ ਗੱਪੀ, ਬੇਅਦਬੀ ਕਰਾਉਣ ਵਾਲੇ ਦਾ ਬੇਟਾ, ਖੁਦ ਗੋਲੀ ਚਲਵਾਉਣ ਵਾਲਾ, ਹੁਕਮ ਦੇਣ ਵਾਲਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵੇਚਣ ਵਾਲੇ, ਸਿੱਖ ਕੌਮ ਦਾ ਬੇੜਾ ਬਹਾਉਣ ਵਾਲੇ। ਜੇ ਕਿਤੇ ਮੈਂ ਸਾਹਮਣੇ ਬੈਠਾ ਹੁੰਦਾ, ਮੈਂ ਨਾਲ ਇਹ ਗੱਲਾਂ ਸਾਰੀਆਂ ਜੋੜ ਦੇਣੀਆਂ ਸੀ। ਭਾਵੇਂ ਅਮਿਤਾਭ ਬੱਚਨ ਮੈਨੂੰ ਕਹਿੰਦਾ, "ਠਹਿਰੋ, ਠਹਿਰੋ, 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 ਚੁੱਪ ਕਰੋ," ਭਾਵੇਂ ਕਹਿੰਦਾ, ਪਰ ਮੈਂ ਫੇਰ ਵੀ 10-12 ਸਕਿੰਟ ਵਿੱਚ ਸਾਰਾ ਕੁਝ ਗਿਣ ਦੇਣਾ ਸੀ। ਜ਼ੁਬਾਨ ਬਹੁਤ ਚੱਲਦੀ ਹੈ, ਕਿਉਂਕਿ ਜ਼ੁਬਾਨ ਬਰੀਕ ਵੀ ਬਹੁਤ ਹੈ। ਮਤਲਬ ਕਾਜੂ ਕੁਜੂ ਖਾਈਦੇ, ਪਿਸਤੇ ਖਾਈਦੇ, ਛੁਹਾਰੇ ਖਾਂਦੇ ਆ ਵਧੀਆ, ਯਾਨੀ ਕਿ ਡਰਾਈ ਫਰੂਟ ਖਾਂਦੇ ਆ, ਫਿਰ ਜ਼ੁਬਾਨ ਚੱਲਦੀ ਹੈ ਜੀ, ਚਲਾਉਣੀ ਪੈਂਦੀ ਹੈ ਜੀ। ਮਤਲਬ ਤੁਹਾਡਾ ਜੇ ਸਿਰੇ ਦੀ ਗੱਲ ਸੁਣਾ ਦਿਆਂ ਤਾਂ ਇਹ ਹੈ ਵੀ ਜਿਹੜਾ ਇਹ ਕੌਣ ਬਣੇਗਾ ਕਰੋੜਪਤੀ ਵਿੱਚ ਸਵਾਲ ਕੀਤਾ ਗਿਆ ਔਰਤ ਨੂੰ, ਕੰਪਿਊਟਰ ਦੇ ਵਿੱਚ ਪਹਿਲਾਂ ਫੀਡ ਕੀਤਾ ਹੋਇਆ ਸੀ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਹੈ। ਇਹ ਘੱਟੋ ਘੱਟ 7-8 ਕਰੋੜ ਰੁਪਈਆ ਦੇ ਕੇ ਇਹ ਜਿਹੜਾ ਸਵਾਲ ਹੈ ਨਾ, ਐਡ ਕਰਵਾਇਆ ਹੈ ਇਹਨਾਂ ਹਰਾਮਖੋਰਾਂ ਨੇ, ਵੀ ਇੱਕ ਪੰਜਾਬ ਦੀ ਜੂਠ ਜਿਹੜੀ ਹੈ, ਪੰਜਾਬ ਦਾ ਬੇੜਾ ਗਰਕ ਕਰਨ ਵਾਲੀ, ਵੀ ਉਹਨੂੰ KBC ਦੇ ਵਿੱਚ ਕਿੱਦਾਂ ਐਡ ਕਰਕੇ ਮਸ਼ਹੂਰੀ ਕਰਾਉਣੀ ਹੈ। ਇੱਕ ਮੈਨੂੰ ਗੱਲ ਚੇਤੇ ਆ ਗਈ, ਸਾਡੀ ਕੌਮ ਦੇ ਮਹਾਨ ਵਿਦਵਾਨ ਗਿਆਨੀ ਸੰਤ ਸਿੰਘ ਮਸਕੀਨ, ਉਹ ਕਹਿੰਦੇ ਇੱਕ ਸਾਬਣ ਦੀ ਮਸ਼ਹੂਰੀ ਚੱਲਦੀ ਹੁੰਦੀ ਸੀ ਟੀਵੀ ਤੇ। ਉਹ ਕਹਿੰਦੇ ਮੈਂ ਕਥਾ ਕਰਦੇ ਨੇ ਕਹਿ ਦਿੱਤਾ, ਉਹ ਮਸ਼ਹੂਰੀ ਵਿੱਚ ਕਹਿੰਦੇ ਸੀ, ਆਪਕਾ ਜਿਹੜਾ ਫੇਸ ਹੈ ਜਾਂ ਰੰਗ ਹੈ ਗੋਰਾ ਹੋ ਜਾਏਗਾ। ਤੇ ਕਹਿੰਦਾ ਮੈਂ ਕਹਿਤਾ ਵੀ ਸਾਬਣ ਮੈਲ ਲਾਹੁੰਦੀ ਹੈ, ਰੰਗ ਨਹੀਂ ਗੋਰਾ ਕਰ ਸਕਦੀ। ਕਹਿੰਦਾ ਉਹਨਾਂ ਨੇ ਮੇਰੇ ਤੇ ਕੇਸ ਕਰਤਾ ਸੀ ਨਾ, ਸੌਰੀ ਸੌਰੀ, ਕਹਿੰਦੇ ਮੈਨੂੰ ਫੋਨ ਆਇਆ ਵੀ ਜੇ ਦੁਬਾਰਾ ਤੁਸੀਂ ਇਹ ਗੱਲ ਕਹੀ, ਤੁਹਾਡੇ ਤੇ ਕੇਸ ਕਰਾਂਗੇ। ਕਹਿੰਦੇ ਉਸ ਕੰਪਨੀ ਦਾ ਮੈਨੂੰ ਫੋਨ ਆ ਗਿਆ ਸੀ ਵੀ ਜੇ ਤੁਸੀਂ ਦੁਬਾਰਾ ਇਦਾਂ ਗੱਲ ਕਰੀ ਨਾ ਵੀ ਸਾਬਣ ਰੰਗ ਗੋਰਾ ਨਹੀਂ ਕਰਦੀ, ਮੈਲ ਲਾਹੁੰਦੀ, ਤੁਹਾਡੇ ਤੇ ਅਸੀਂ ਕੇਸ ਕਰਾਂਗੇ। ਕਹਿੰਦਾ ਮੈਂ ਆਪਣੇ ਬੰਦੇ ਤੋਂ ਪੁੱਛਿਆ, ਗਿਆਨੀ ਜੀ ਕਹਿੰਦੇ ਵੀ ਹਾਂ, ਇਹ ਕੇਸ ਕਰ ਸਕਦੇ ਆ, ਤੁਸੀਂ ਇਦਾਂ ਨਹੀਂ ਕਹਿ ਸਕਦੇ। ਕਹਿੰਦਾ ਫਿਰ ਮੈਂ ਨਾਂ ਲੈਣਾ ਹਟ ਗਿਆ ਸੀ, ਫਿਰ ਮੈਂ ਨਾਂ ਨਹੀਂ ਲੈਂਦਾ ਸੀ ਉਸ ਕੰਪਨੀ ਦਾ ਤੇ ਉਸ ਸਾਬਣ ਦਾ, ਮੈਂ ਉਦਾਂ ਕਹਿੰਦਾ ਸੀ। ਸਮਝ ਆਈ ਗੱਲ? ਮਤਲਬ ਇਹ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ ਨਾ, ਇਹਨਾਂ ਨੂੰ ਸਮਝੀਏ ਵੀ ਇਹ ਬੰਦੇ ਕਿੱਦਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਹੁਣ ਗਿਆਨੀ ਸੰਤ ਸਿੰਘ ਮਸਕੀਨ ਤਾਂ ਮਹਾਨ ਵਿਦਵਾਨ ਸੀ ਸਾਡੀ ਕੌਮ ਦੇ, ਉਹਨਾਂ ਦੀ ਗੱਲ ਕਹੀ ਸੁਣੀ ਜਾਂਦੀ ਸੀ, ਅੱਜ ਵੀ ਸੁਣੀ ਜਾਂਦੀ ਹੈ। ਤੇ ਹੁਣ ਉਹ ਚੈਨਲ ਵੱਡਾ ਹੈ, ਉਹਨੂੰ ਕਾਸਟ ਕਰਨ ਵਾਲੇ ਕੌਣ ਨੇ? ਸ਼ੋਅ ਨੂੰ ਕਾਸਟ ਕੌਣ ਕਰਦੇ ਆ ਜਾਂ ਉਹਨਾਂ ਦੇ ਕੋਸਟ ਕੌਣ ਨੇ? ਅਮਿਤਾਭ ਬੱਚਨ, ਲੈਜੈਂਡ ਬੰਦੇ। ਉਹਨਾਂ ਦੀ ਗੱਲ ਕਹੀ ਹੋਈ, ਉਹ ਸ਼ੋਅ ਨੂੰ ਦੇਖਣ ਵਾਲੇ ਕਿੰਨੇ ਨੇ, ਕਿੰਨੇ ਮੁਲਕਾਂ ਵਿੱਚ ਦੇਖਿਆ ਜਾਂਦਾ, ਕਿੰਨੀ ਜਨਤਾ ਦੇਖਦੀ ਹੈ। ਯਾਨੀ ਕਿ ਇੱਕ ਪੰਜਾਬ ਦੇ ਉਸ ਬੰਦੇ ਦੀ ਮਸ਼ਹੂਰੀ ਕਰਨ ਵਾਸਤੇ ਜਿਹੜਾ ਸਿਰੇ ਦਾ ਮੰਦਬੁੱਧੀ ਬੰਦਾ ਹੈ, ਤੇ ਉਹਦੀ ਮਸ਼ਹੂਰੀ ਕਰਨ ਵਾਸਤੇ KBC ਦੇ ਵਿੱਚ ਇਹਨਾਂ ਨੇ ਇਹ ਕਹਿ ਲਈਏ ਨਾ ਸਵਾਲ ਜਿਹੜਾ ਐਡ ਕਰਵਾਇਆ। ਪਰ ਨਹੀਂ, ਮੈਂ ਲਾਸਟ ਕਹਿ ਦਿੰਦਾ, ਤੁਸੀਂ ਖੋਤੇ ਨੂੰ, ਬਗਲੇ ਨੂੰ ਹੰਸ ਜਾਂ ਗਊ ਘੋੜਾ ਨਹੀਂ ਬਣਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।